ਹਾਂਜੀ ਸਾਥੀਓ, welcome ਹੈ ਤੁਹਾਡੇ ਆਪਣੇ ETT new update channel ਤੇ। ਤਾਂ ਥੋੜ੍ਹੇ ਦਿਨਾਂ ਬਾਅਦ ਜਿਹੜੀ ਕੀ ਹੈ ਤੁਹਾਡੇ ਤੱਕ ਜਿਹੜੀ ਇਹ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਥੰਬਨੇਲ ਤੁਸੀਂ ਦੇਖ ਹੀ ਰਹੇ ਹੋ, ਨਵੀਂ ਅਪਡੇਟ ਹੈ। ਵੀਡੀਓ ਨੂੰ ਪੂਰੀ ਪੂਰੀ ਜ਼ਰੂਰ ਵਾਚ ਕਰਿਓ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਤੱਕ, ਤਾਂ ਕਿ ਉਹਨਾਂ ਤੱਕ ਵੀ ਜਿਹੜੀ ਹੈ ਇਹ ਵੀਡੀਓ ਦਾ ਸੁਨੇਹਾ ਪਹੁੰਚਿਆ ਜਾ ਸਕੇ ਤੇ ਉਹ ਜਿਹੜੇ ਉਮੀਦਵਾਰ ਨੇ, ਜਿਹੜੇ ਕਿ ਟੁੱਟ ਚੁੱਕੇ ਨੇ, ਹਾਰ ਚੁੱਕੇ ਨੇ, ਜਿਨ੍ਹਾਂ ਨੂੰ ਕੁਝ ਸਮਝ ਨਹੀਂ ਆ ਰਿਹਾ, ਤਾਂ ਉਹ ਜ਼ਰੂਰ ਵੀਡੀਓ ਦੇਖੋ ਤੇ ਵੀਡੀਓ ਨੂੰ ਵਾਚ। ਹਾਂ ਤਾਂ ਸਾਥੀਓ, ਉਹ ਵੀਡੀਓ ਨੂੰ ਪੂਰੀ ਵਾਚ ਜ਼ਰੂਰ ਕਰਨਾ। ਜੇਕਰ ਤੁਸੀਂ ਪੂਰੀ ਵੀਡੀਓ ਵਾਚ ਨਹੀਂ ਕਰ ਸਕਦੇ, ਜੇ ਬੋਰ ਹੁੰਦੇ ਹੋ, ਤਾਂ ਮੈਂ ਤੁਹਾਨੂੰ ਹੁਣੇ ਹੀ ਕਹਾਂਗਾ ਕਿ ਤੁਸੀਂ ਇਸ ਵੀਡੀਓ ਨੂੰ ਹੁਣੇ ਸਕਿਪ ਕਰਕੇ ਜਾ ਸਕਦੇ ਹੋ। ਤੁਹਾਨੂੰ ਕੋਈ ਲੋੜ ਨਹੀਂ ਅਪਡੇਟ ਦੀ, ਕਿਉਂਕਿ ਤੁਸੀਂ ਮੈਨੂੰ ਲੱਗਦਾ ਲੱਗੇ ਹੋਏ ਹੋਵੋਗੇ ਜਾਂ ਤੁਹਾਡੀ ਭਰਤੀ ਹੈ ਤੁਹਾਡੇ ਹਿਸਾਬ ਨਾਲ ਪੂਰੀ ਹੋ ਚੁੱਕੀ ਹੋਏਗੀ। ਚਲੋ ਤਾਂ ਸਾਥੀਓ, ਆਪਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਸ਼ੁਰੂ ਕਰਾਂਗੇ। ਥੰਬਨੇਲ ਦੇ ਵਿੱਚ ਤੁਸੀਂ ਪਹਿਲਾ ਦੇਖ ਰਹੇ ਹੋ ਕਿ ਕਿਸ ਮੋੜ ਤੇ ਖੜੀ ਹੈ ਭਰਤੀ, ਦੂਜਾ ਦੇਖ ਰਹੇ ਹੋ ਕਦੋਂ ਤੱਕ ਹੋਵੇਗਾ ਪ੍ਰੋਪਰ ਹੱਲ, ਤੀਜਾ ਦੇਖ ਰਹੇ ਹੋ ਜਿਨ੍ਹਾਂ ਉਮੀਦਵਾਰਾਂ ਦਾ ਹੌਸਲਾ ਟੁੱਟ ਚੁੱਕਿਆ ਹੈ, ਠੀਕ ਹੈ, ਉਹ ਜ਼ਰੂਰ ਦੇਖਿਓ। ਤਾਂ ਦੇਖੋ ਸਾਥੀਓ, 34-3500 ਦੇ ਲਗਭਗ ਤਕਰੀਬਨ ਜਿਹੜਾ ਹੈ ਕੈਂਡੀਡੇਟ ਅਜੇ ਪੈਂਡਿੰਗ ਹੈ ਜਿਹੜਾ ਜੁਆਇਨਿੰਗ ਲੈਟਰ ਲੈਣ ਲਈ ਜਾਏਗਾ, ਤਾਂ ਉਹਨਾਂ ਵਾਸਤੇ ਇਹ ਵੀਡੀਓ ਹੈ। ਬਾਕੀ ਇਸ ਵੀਡੀਓ ਨੂੰ ਛੱਡ ਸਕਦੇ ਆ। ਬੈਕਲੌਗ ਦੀ ਗੱਲ ਹੈ, ਠੀਕ ਹੈ। 2364 ਦੀ ਵੀ ਥੋੜੀ ਬਹੁਤ ਆਪਾਂ ਵਿੱਚ ਗੱਲ ਕਰਾਂਗੇ, 2364 ਵਾਲੇ ਵੀ ਦੇਖ ਸਕਦੇ ਆ, ਕਿਉਂਕਿ ਦੋਨਾਂ ਭਰਤੀਆਂ ਦੇ ਮੁੱਦੇ ਸੇਮ ਹੀ ਹੈ। ਅੜਿੱਕਾ ਫਸਿਆ ਕਿੱਥੇ ਹੋਇਆ, ਇਹ ਚਾਰ ਮੁੱਦਿਆਂ ਤੇ ਆਪਾਂ ਜਿਹੜੀ ਅੱਜ ਪੂਰੀ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਸਾਥੀਓ, ਇਸ ਨੂੰ ਮੈਂ ਇਨਫੋਰਮੇਸ਼ਨ ਕਾਫੀ ਦੇ ਚੁੱਕਿਆ, ਮੈਂ ਬਾਰ-ਬਾਰ ਨਹੀਂ ਦੁਹਰਾਵਾਂਗਾ, ਲੇਕਿਨ ਮੈਂ ਇੱਕ ਜ਼ਰੂਰ ਰਿਕੁਐਸਟ ਕਰਾਂਗਾ ਕਿਉਂਕਿ ਮੈਨੂੰ ਵੀ ਇਹਦੇ ਨਾਲ ਮੋਟੀਵੇਸ਼ਨ ਮਿਲਦੀ ਹੈ। ਤਾਂ ਸਾਥੀਓ, ਕਿਸ ਮੋੜ ਤੇ ਖੜੀ ਹੈ ਭਰਤੀ? ਭਰਤੀ ਸਾਥੀਓ ਇਸ ਮੋੜ ਤੇ ਖੜੀ ਹੈ ਕਿ ਪੂਰੀ ਹੋਣ ਦੀ ਮੋੜ ਤੇ ਖੜੀ ਹੈ, ਪਰ ਕਿਵੇਂ ਪੂਰੀ ਕਰਵਾਉਣੀ ਹੈ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਤੱਥ ਨੇ, ਇਹ ਜਿਹੜਾ ਆਪਣੇ ਕੇਡਰ ਤੇ ਵੀ ਨਿਰਭਰ ਕਰਦੇ ਨੇ। ਔਰ ਜੇ ਕੇਡਰ ਤੇ ਤਾਂ ਦੂਜਾ ਪੁਆਇੰਟ ਆਫ View ਇਹ ਹੈ ਕਿ ਇਹ ਸਰਕਾਰ ਤੇ ਨਿਰਭਰ ਕਰਦੇ ਨੇ, ਕਿਉਂਕਿ ਦੇਖੋ, ਅਫਸਰਸ਼ਾਹੀ ਤਾਂ ਸਰਕਾਰ ਦੇ ਕਹਿਣੇ ਤੇ ਚੱਲੂਗੀ, ਠੀਕ ਹੈ। ਅਫਸਰਸ਼ਾਹੀ ਸਰਕਾਰ ਦੇ ਕਹਿਣੇ ਤੇ ਚੱਲੂਗੀ ਤੇ ਜਾਂ ਫਿਰ ਲੋਕਾਂ ਦੇ ਕਹਿਣੇ ਤੇ ਚੱਲੂਗੀ। ਜੇਕਰ ਲੋਕ ਇਕੱਠ ਦਿਖਾ ਕੇ, ਜਿਵੇਂ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕੀਤਾ ਗਿਆ ਸੀਗਾ, ਉਸੇ ਤਰ੍ਹਾਂ ਹੀ ਡਿਪਾਰਟਮੈਂਟਾਂ ਅੱਗੇ ਧਰਨੇ ਲਗਾ ਕੇ ਡਿਪਾਰਟਮੈਂਟ ਦੀ ਜਿਹੜਾ ਪ੍ਰੈਸ਼ਰ ਬਣੂਗਾ ਉਹ ਸਰਕਾਰ ਤੱਕ ਪਹੁੰਚੂਗਾ ਤੇ ਸਰਕਾਰ ਜਿਹੜੀ ਹੈ ਹੱਲ ਕਰਨ ਨੂੰ ਮਜਬੂਰ ਹੋਏਗੀ। ਤੇ ਦੂਜੀ ਗੱਲ ਇਹ ਹੈਗੀ ਹੈ, ਜੇਕਰ ਤੁਸੀਂ ਪ੍ਰੈਸ਼ਰ ਨਹੀਂ ਪਾਉਂਦੇ ਤਾਂ ਸਰਕਾਰ ਆਪਦੇ ਹਿਸਾਬ ਨਾਲ ਜਦੋਂ ਉਹਨਾਂ ਨੂੰ ਲੋੜ ਹੋਏਗੀ, ਜਦੋਂ ਉਹਨਾਂ ਨੂੰ ਪਤਾ ਹੋਏਗਾ ਕਿ ਹੁਣ ਸਾਨੂੰ ਇਹਨਾਂ ਦੀ ਲੋੜ ਹੈ, ਤਾਂ ਇਹਨਾਂ ਨੂੰ ਆਹ ਚੀਜ਼ਾਂ ਦੇ ਦਿੱਤੀਆਂ ਜਾਣ ਤਾਂ ਕਿ ਜਿਹੜੀ ਆਉਣ ਵਾਲੀ ਚੋਣਾਂ ਨੇ ਉਹਦੇ ਵਿੱਚ ਉਹਦਾ ਲਾਹਾ ਲਿਆ ਜਾ ਸਕੇ। ਤਾਂ ਮੋੜ ਇਹ ਹੈ ਕਿ ਬੜੇ ਹੀ ਨਾਜ਼ੁਕ ਮੋੜ ਤੇ ਖੜੀ ਹੈ ਭਰਤੀ, ਪੂਰੀ ਕੀਤੀ ਵੀ ਜਾ ਸਕਦੀ ਹੈ ਤੇ ਲਟਕਾਈ ਵੀ ਜਾ ਸਕਦੀ ਹੈ।
ਠੀਕ ਹੈ। ਤੇ ਆਪਾਂ ਨੂੰ ਇਹ ਚਾਹੀਦਾ ਵੀ ਜਿੰਨਾ ਜਲਦੀ ਹੋ ਸਕੇ ਜਿਹੜਾ ਕੀ ਹੈ ਆਪਾਂ ਨੂੰ ਪ੍ਰੈਸ਼ਰ ਵਿਖਾ ਕੇ ਕਰਵਾ ਲੈਣਾ ਚਾਹੀਦਾ। ਦੋ ਤੁਹਾਨੂੰ ਮੈਂ ਪੁਆਇੰਟ ਆਫ View ਦੱਸ ਚੁੱਕਿਆ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਦਾਂ ਕਰਵਾ ਸਕਦੇ ਹੋ। ਇਹ ਸਿਰਫ ਆਪਣੇ ਹੱਥ ਵਿੱਚ ਹੈ ਜਾਂ ਸਰਕਾਰ ਦੇ ਹੱਥ ਵਿੱਚ ਹੈ। ਨੋਟੀਫਿਕੇਸ਼ਨ ਦੇਣਾ ਸੀ ਉਦੋਂ ਵੀ ਆਪਣੇ ਹੱਥ 'ਚ ਹੈ, ਸਰਕਾਰ ਦੇ ਹੱਥ ਸੀ ਸਾਰਾ ਕੁਝ। ਦੋਸਤੋ, ਜਿਹੜਾ ਵੀ ਚੀਜ਼ ਹੈਗੀ ਆ ਆਪਾਂ ਉਹ ਧਰਨੇ ਦੀ ਸ਼ਮੂਲੀਅਤ ਨਾਲ ਲਈ ਹੈ ਤੇ ਕੀ ਹੈ ਕਿ ਸੰਘਰਸ਼ ਕਰਕੇ ਲਈ ਹੈ, ਤੇ ਸੰਘਰਸ਼ ਕਰਕੇ ਲਈ ਹੈ ਤੇ ਚੀਜ਼ ਜਿਹੜੀ ਸੰਘਰਸ਼ ਕਰਕੇ ਲਿੱਤੀ ਹੋਵੇ ਉਹ ਐਦਾਂ ਪੂਰੀ ਨਹੀਂ ਹੁੰਦੀ, ਉਹ ਸੰਘਰਸ਼ਾਂ ਨਾਲ ਹੀ ਪੂਰੀ ਹੁੰਦੀ ਹੈ। ਠੀਕ ਹੈ ਸਾਥੀਓ। ਤੇ ਉਸ ਤੋਂ ਬਾਅਦ ਇਹ ਕਦੋਂ ਪ੍ਰੋਪਰ ਹੱਲ ਹੋਵੇਗਾ? ਸਾਥੀਓ, ਪ੍ਰੋਪਰ ਹੱਲ ਵੀ ਆਪਣੇ ਹੀ ਉਸ 'ਤੇ ਹੈਗਾ। ਤੇ ਵੇਖਿਆ ਜਾਵੇ ਤਾਂ ਸਰਕਾਰ ਨੇ ਜਿਹੜੇ 6 ਮਹੀਨੇ ਲੈਣੇ ਸੀਗੇ, ਉਹ 6 ਮਹੀਨੇ ਦੇ 5 ਮਹੀਨੇ ਤਾਂ ਬੀਤ ਚੁੱਕੇ ਹੈ ਤੇ 6ਵਾਂ ਮਹੀਨਾ ਕੱਲ੍ਹ ਨੂੰ ਸਟਾਰਟ ਹੋ ਜਾਣਾ, ਪਰਸੋਂ ਨੂੰ, ਸਪਟੰਬਰ ਨੂੰ, ਤੇ ਉਹ ਵੀ 6ਵਾਂ ਮਹੀਨਾ ਉਹ ਲੈ ਚੁੱਕੀ ਹੋਏਗੀ। ਤੇ ਮੈਨੂੰ ਨਹੀਂ ਲੱਗਦਾ ਕਿ 6ਵੇਂ ਮਹੀਨੇ ਵੀ ਪੂਰੀ ਕਰ ਦੇਗੀ। ਸਾਥੀਓ, ਇਹ ਸਰਕਾਰ ਦਾ ਰਵੱਈਆ ਜਿਸ ਤਰ੍ਹਾਂ ਦਾ ਹੈਗਾ, ਉਹਨਾਂ ਦੇ ਕਹਿਣ ਮੁਤਾਬਿਕ ਜਾਂ ਸਮਝਣ ਮੁਤਾਬਿਕ ਜਾਂ ਜਿੰਨੀ ਕੁ ਆਪਾਂ ਨੂੰ ਸਮਝ ਲੱਗਦੀ ਹੈ, ਉਸ ਨੂੰ ਸਮਝ ਦੇ ਮੁਤਾਬਿਕ ਜਿਹੜਾ ਕੀ ਹੈ ਇਸ ਭਰਤੀ ਨੂੰ ਇਸ ਸਾਲ ਵੀ ਲਮਕਾਇਆ ਜਾਣਾ। ਮੇਰੀ ਗੱਲਾਂ ਜਿਹੜੀਆਂ ਨੇ ਜ਼ਰੂਰ ਕੌੜੀਆਂ ਲੱਗਣਗੀਆਂ ਵੀ ਇਸ ਸਾਲ ਕਹਿੰਦੇ ਪਏ ਲਮਕਾ ਦੇਣਾ ਜਾਂ ਕੁਛ ਵੀ ਹੈ, ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਇਹ ਤੱਥ ਜਿਹੜੇ ਹੈਗੇ ਨੇ ਇਹ ਸੱਚਾਈ 'ਤੇ ਨਿਰਧਾਰਿਤ ਨੇ। ਕਿਉਂਕਿ ਸਾਥੀਓ, ਜਿੱਦਾਂ ਦਾ ਸਰਕਾਰ ਦਾ ਰਵੱਈਆ ਹੋਇਆ ਪਿਆ, ਮੈਨੂੰ ਲੱਗਦਾ ਤੁਹਾਨੂੰ ਵੀ ਨਹੀਂ ਲੱਗਦਾ ਹੋਣਾ, ਮੈਨੂੰ ਲੱਗਦਾ ਕਿ ਤੁਹਾਨੂੰ ਵੀ ਨਹੀਂ ਲੱਗਦਾ ਹੋਣਾ ਕਿ ਬਈ ਭਰਤੀ ਪੂਰੀ ਇਸ ਸਾਲ 'ਚ ਕਰ ਦੇਣਗੇ। ਰੱਬ ਕਰੇ ਕਿ ਹੋ ਜਾਵੇ, ਸਾਰਿਆਂ ਘਰਾਂ ਦੇ ਚੁੱਲ੍ਹੇ ਇਸ ਵਾਰ ਬਲ ਜਾਣ। ਮੈਂ ਕਹਿੰਦਾ ਦੀਵਾਲੀ ਵੀ ਨਾ ਟੱਪੇ, ਦੀਵਾਲੀ ਤੁਹਾਡੀ ਰੰਗੀਨ ਆਵੇ, ਖੁਸ਼ੀਆਂ ਭਰੀ ਆਵੇ, ਠੀਕ ਹੈ। ਲੇਕਿਨ ਸਰਕਾਰ ਦੇ ਰਵੱਈਏ ਦੇ ਮੁਤਾਬਿਕ ਚਾਹੁੰਦੀ ਹੈ ਕਿ ਸਰਕਾਰ ਅਸੀਂ ਆਹ ਵਾਲਾ ਜਿਹੜਾ 2025 ਹੈ ਇਹਨੂੰ ਟਪਾ ਕੇ ਲੈ ਜਾਈਏ 26 ਵਿੱਚ, ਤਾਂ ਕਿ 26 ਵਿੱਚ ਜਿਹੜਾ ਕੀ ਹੈ ਪ੍ਰੋਪਰ ਦਿਖਾਵਾ ਕਰਕੇ ਪੋਸਟਾਂ ਦਾ ਕਿ ਅਸੀਂ ਇੰਨੀਆਂ ਟੀਚਿੰਗ ਵਿੱਚ ਹੋਰ ਪੋਸਟਾਂ ਭਰਤੀ ਕਰ ਦਿੱਤੀਆਂ ਨੇ ਟੀਚਰਸ ਦੀਆਂ, ਉਹ ਲਾਹਾ ਲੈਣ ਵਾਸਤੇ ਜਿਹੜਾ ਕੀ ਹੈ ਸਰਕਾਰ ਹੁਣ ਤੱਕ ਚੁੱਪ ਬੈਠੀ ਹੈ। ਪ੍ਰੋਪਰ ਹੱਲ ਹੋਣ ਦੀ ਉਮੀਦ ਜਿਹੜੀ ਕੀ ਹੈ, ਸਕਰੂਟਨੀ ਦੀ ਉਮੀਦ ਦਿਖਾਈ ਜਾਵੇਗੀ। ਸਕਰੂਟਨੀ ਤੋਂ ਬਾਅਦ ਐਬਸੈਂਟੀਜ਼ ਆ ਜਾਣਗੇ, ਐਬਸੈਂਟੀਜ਼ ਤੋਂ ਬਾਅਦ ਆਪਣੀਆਂ ਲਿਸਟਾਂ ਨਹੀਂ ਪੈਣੀਆਂ, ਉਹਦੇ ਵਾਸਤੇ ਧਰਨਾ ਲਗਾਵਾਂਗੇ। ਤਾਂ ਐਦਾਂ ਕਰਦੇ ਕਰਦੇ ਤੁਹਾਨੂੰ ਪਤਾ ਕਿੰਨੇ ਸਟੈਪ ਪੈਂਡਿੰਗ ਪਏ ਆ ਅਜੇ, ਠੀਕ ਹੈ। ਜੇਕਰ ਸਕਰੂਟਨੀ ਹੋਰ ਹੁੰਦੀ ਹੈ ਤਾਂ ਸਟੈਪ ਪੈਂਡਿੰਗ ਨੂੰ ਵੇਖੀਏ ਤਾਂ ਘੱਟੋ ਘੱਟ ਵੀ 3, 4, 4 ਤੋਂ ਮਹੀਨੇ, ਲਗਭਗ 4 ਮਹੀਨੇ ਦੇ ਲਗਭਗ ਇਹ ਲਗਾ ਸਕਦੇ ਨੇ। ਤੇ ਸਾਥੀਓ, 8ਵਾਂ ਮਹੀਨਾ ਚੱਲਦਾ ਪਿਆ, 4 ਮਹੀਨੇ ਹੋਰ ਲਗਾ ਕੇ ਤੁਸੀਂ ਸਮਝੋ ਵੀ 12 2025 ਲੰਘ ਗਿਆ। ਮੰਨਦੇ ਹੋ ਇਸ ਗੱਲ ਨੂੰ? ਇਹ ਤੱਥ ਨੇ, ਇਹ ਇੱਕ ਸਿੱਕੇ ਦੇ ਜਿਵੇਂ ਦੋ ਪਹਿਲੂ ਹੁੰਦੇ ਨੇ ਨਾ, ਵੀ ਆਹ ਵੀ ਹੋ ਸਕਦਾ ਤੇ ਆਹ ਵੀ ਹੋ ਸਕਦਾ। ਹੋ ਇਹ ਵੀ ਸਕਦਾ ਕਿ ਭਰਤੀ ਪਹਿਲੇ ਪੂਰੀ ਕਰ ਦੇਣ, ਉਹ ਪਰ ਉਹ ਤਾਂ ਇਹਨਾਂ ਦੀ ਮਨਸ਼ਾ ਹੀ ਨਹੀਂ ਲੱਗਦੀ ਪਈ ਨਾ, ਜਿਹੜਾ ਕਿ ਇੱਕ ਲੈਟਰ ਨੂੰ ਜਿਹੜਾ ਇੱਕ ਦਿਨ ਵਿੱਚ ਸਮਾਧਾਨ ਨਿਕਲ ਸਕਦਾ ਹੈ, ਉਹ ਲੈਟਰ ਇੱਧਰ ਉੱਧਰ ਘੁੰਮੀ ਜਾਂਦਾ। ਤੁਸੀਂ ਦੇਖਿਆ ਹੋਣਾ, ਉਹ ਲੈਟਰ ਇੱਧਰ ਉੱਧਰ ਘੁੰਮੀ ਜਾਂਦਾ, ਕਦੇ ਕੀ ਪਾ ਕੇ, ਕਦੇ ਕੀ ਪਾ ਕੇ। ਜਿਹੜਾ ਕੀ ਜਿਨ੍ਹਾਂ ਉਮੀਦਵਾਰਾਂ ਦਾ ਹੌਸਲਾ ਟੁੱਟ ਚੁੱਕਿਆ ਸਾਥੀਓ, ਉਹਨਾਂ ਲਈ ਇਹ ਵੀਡੀਓ ਬਹੁਤ ਵਧੀਆ ਹੈਗੀ ਹੈ, ਜ਼ਰੂਰ ਦੇਖਣ। ਕਿਉਂਕਿ ਸਾਥੀਓ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੱਸਾਂਗਾ ਜਿਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਹੌਸਲਾ ਵੀ ਹੋਊਗਾ। ਬਟ ਤੁਸੀਂ ਉਹ ਹੌਸਲੇ ਨੂੰ ਕਿੱਦਾਂ ਲੈ ਕੇ ਜਾਣਾ ਹੈ, ਕਿਵੇਂ ਅੱਗੇ ਜਲਦੀ ਪ੍ਰੋਪਰ ਕੰਮ ਕਰਵਾਉਣਾ ਹੈ, ਉਸ 'ਤੇ ਤੁਸੀਂ ਕੰਮ ਕਰਨਾ ਹੈ ਸਾਥੀਓ। ਮੈਂ ਸਿਰਫ ਜਿਹੜਾ ਕੀ ਹੈ ਤੁਹਾਨੂੰ ਮੋਟੀਵੇਟ ਕਰ ਸਕਦਾ ਹਾਂ ਬਸ, ਉਸ ਤੋਂ ਇਲਾਵਾ ਮੈਂ ਹੋਰ ਤੁਹਾਡੇ ਵਾਸਤੇ, ਦੇਖੋ, ਕੋਈ ਵੀ ਕਿਸੇ ਵਾਸਤੇ ਕੁਝ ਨਹੀਂ ਕਰ ਸਕਦਾ, ਸਭ ਆਪਣੇ ਵਾਸਤੇ ਹੀ ਸਭ ਕੁਝ ਕਰਾਂਗੇ ਤਾਂ ਜਦੋਂ ਉਦੋਂ ਆਪਾਂ ਕੀ ਕਰਾਂਗੇ? ਵੱਡੀ ਜਿੱਤ ਪ੍ਰਾਪਤ ਕਰਾਂਗੇ। ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ ਤਾਂ ਉਹਦੇ ਵਿੱਚ ਕੀ ਹੁੰਦਾ? ਸਰਬੱਤ ਮਤਲਬ ਸਾਰੇ ਹੀ, ਸਾਰੇ ਜੱਗ ਦੀ ਜਿਹੜੀ ਕੀ ਹੈ ਅੱਛਾਈ ਹੁੰਦੀ ਹੈ, ਜਿੱਤ ਹੁੰਦੀ ਹੈ। ਤਾਂ ਸਾਥੀਓ, ਮੈਂ ਤੁਹਾਨੂੰ ਇੱਕ ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਕੀ ਹੈ ਲਿਆ ਕੇ ਦੱਸ ਰਿਹਾ ਇਹਦੇ ਵਿੱਚ, ਕਿ ਮਤਲਬ ਮੈਂ ਪੁਸ਼ਟੀ ਨਹੀਂ ਕਰਦਾ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਮਿਲੀ ਹੈ, ਤੁਸੀਂ ਮੰਨ ਕੇ ਚੱਲੋ ਕਿ ਸਿਰਫ ਤੋਂ ਸਿਰਫ 150 ਤੋਂ 170 ਦੇ ਵਿੱਚ ਵਿੱਚ ਅੱਜ ਜਿਹੜਾ ਪਤਾ ਲੱਗਿਆ ਕਿ ਨੋਟ ਜੁਆਇਨਿੰਗ ਡਾਟਾ ਸਿਰਫ ਮਿਲਿਆ, ਜਿਹੜੀ ਪਹਿਲੀ ਲਿਸਟ ਜੁਆਇਨ ਹੋਈ ਹੈ, ਠੀਕ ਹੈ। ਉਸ ਤੋਂ ਇਲਾਵਾ ਬੈਕਲੋਗ ਹੈ। ਕੁੱਲ ਮਿਲਾ ਕੇ 3200 3000 ਦੇ ਕਰੀਬ ਜਿਹੜੀਆਂ ਪੋਸਟਾਂ ਆਪਣੀਆਂ ਬਚਦੀਆਂ ਨੇ, ਜਿਹੜੀ ਕਿ ਡਿਮਾਂਡ ਮੰਗੀ ਗਈ ਹੈ। ਕਿੱਥੋਂ ਮੰਗੀ ਗਈ ਹੈ? DPI ਨੇ ਮੰਗੀ ਹੈ ਭਰਤੀ ਬੋਰਡ ਤੋਂ। ਸਾਥੀਓ, ਇਹ ਜਿਹੜਾ ਲੈਟਰ ਇੱਧਰ ਉੱਧਰ ਇੱਧਰ ਉੱਧਰ ਜਾ ਰਿਹਾ, ਕਦੇ DPI ਤੋਂ ਭਰਤੀ ਬੋਰਡ, ਭਰਤੀ ਬੋਰਡ ਤੋਂ ਰਿਜੈਕਸ਼ਨ ਲਾ ਕੇ DPI, ਜੋ ਵੀ ਇੱਧਰ ਉੱਧਰ ਜਾ ਰਿਹਾ, ਇਹ ਇਹਨਾਂ ਦੀ ਆਪਸ ਦੀ ਕੋਈ ਇੱਕ ਸਿਸਟਮ ਹੈਗਾ, ਕੋਈ ਇੱਕ ਦੂਜੇ ਨੂੰ ਉਹ ਕਹਿੰਦਾ ਐਵੇਂ ਕਰੋ, ਉਹ ਕਹਿੰਦਾ ਐਵੇਂ ਕਰੋ, ਦੇ ਚੱਕਰ ਵਿੱਚ ਜਿਹੜੀ ਕਿ ਆਪਣੀ ਭਰਤੀ ਲੇਟ ਹੁੰਦੀ ਦਿਖਾਈ ਦੇ ਰਹੀ ਹੈ ਹੁਣ ਦੇ ਹਾਲਾਤਾਂ ਦੇ ਮੁਤਾਬਿਕ। ਹੁਣ ਦੇ ਹਾਲਾਤਾਂ ਦੇ ਮੁਤਾਬਿਕ ਮੈਂ ਤੁਹਾਨੂੰ ਸਾਥੀਓ ਇਹ ਚੀਜ਼ ਦੱਸ ਰਿਹਾ। ਤਾਂ ਜਿੱਦਾਂ ਕਿ ਤੁਸੀਂ ਸਾਰੀ ਚੀਜ਼ਾਂ ਇਹ ਵਾਲੀਆਂ ਸੁਣੀਆਂ, ਠੀਕ ਹੈ, ਤੇ ਆਪਾਂ ਨੂੰ ਵੀ ਚਾਹੀਦਾ ਹੈ, ਆਪਾਂ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਆਪਾਂ ਜਲਦੀ ਤੋਂ ਜਲਦੀ 5994 ਭਰਤੀ ਨੂੰ ਪੂਰਾ ਕਰੀਏ, ਠੀਕ ਹੈ। ਤਾਂ ਸਾਥੀਓ, ਇਹੀ ਸੀਗਾ ਇੱਕ ਵੀਡੀਓ ਦੇ ਵਿੱਚ। ਤੇ ਹੁਣ ਅੜਿੱਕਾ ਇਹੀ ਫਸਿਆ ਹੋਇਆ ਲਾਸਟ ਤੇ ਜਿਹੜਾ ਸੀਗਾ, ਅੜਿੱਕਾ ਇਹੀ ਫਸਿਆ ਹੋਇਆ ਕਿ ਜਿਹੜਾ ਆਪਸ ਵਿੱਚ ਇਹਨਾਂ ਦੀ ਜਿਹੜੀ ਟਸਲ ਕਹਿ ਰਹੇ ਆਪਾਂ, ਹਸਲ ਚੱਲ ਰਹੀ ਹੈ ਜਿਹੜੀ ਭਰਤੀ ਬੋਰਡ ਤੋਂ DPI, DPI ਤੋਂ ਭਰਤੀ ਬੋਰਡ, ਆਪਾਂ ਉਹਨਾਂ ਬਾਰੇ ਜਿਹੜੀ ਕਿ ਗੱਲ ਹੁਣ ਜ਼ਿਆਦਾ ਨਹੀਂ ਕਰਾਂਗੇ। ਉਹ ਉਹਨਾਂ ਦਾ ਆਪਸੀ ਮੈਟਰ ਹੈ ਤੇ ਉਹ ਆਪਸ ਵਿੱਚ ਹੀ ਸੁਲਝਾ ਲੈਣਗੇ ਮੇਰੇ ਮੁਤਾਬਿਕ, ਠੀਕ ਹੈ। ਤੇ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਜਿੰਨਾ ਹੋ ਸਕੇ ਰਸ਼ ਪਾ ਕੇ ਤੇ ਭਰਤੀ ਨੂੰ ਪੂਰਾ ਕਰਵਾ ਸਕਦੇ ਹਾਂ। ਸਾਥੀਓ, 170 ਦੇ ਕਰੀਬ ਜਿਹੜਾ ਕੀ ਹੈ ਡਾਟਾ ਤੁਹਾਨੂੰ ਮਿਲੇਗਾ।
170 ਦੇ ਕਰੀਬ ਜਿਹੜਾ ਕਿ ਡਾਟਾ ਤੁਹਾਨੂੰ ਮਿਲੇਗਾ ਨੋਟ ਜੁਆਇਨਿੰਗ ਦਾ। ਨੋਟ ਜੁਆਇਨ, ਠੀਕ ਹੈ, ਨੋਟ ਜੁਆਇਨ ਦਾ ਡਾਟਾ ਤੁਹਾਨੂੰ ਇੰਨਾ ਕੋਈ ਮਿਲੇਗਾ, ਠੀਕ ਹੈ। ਤੇ ਕੁੱਲ ਮਿਲਾ ਕੇ 3000 ਤੋਂ ਲੈ ਕੇ, ਕੁੱਲ ਮਿਲਾ ਕੇ 3000 ਤੋਂ ਲੈ ਕੇ ਜਿਹੜਾ ਕੀ ਹੈ 3200 ਦੇ ਕਰੀਬ ਤੁਹਾਨੂੰ ਮਿਲੇਗਾ। 3000 ਤੋਂ ਲੈ ਕੇ 3200 ਦੇ ਕਰੀਬ ਜਿਹੜੀ ਕੀ ਹੈ ਵੀ ਡਿਮਾਂਡ ਰੱਖੀ ਗਈ ਹੈ ਭਰਤੀ ਡੀਪੀਆਈ ਵੱਲੋਂ, ਠੀਕ ਹੈ, ਜਿਹੜੀ ਕਿ ਡੀਪੀਆਈ ਹੈ ਉਹਨਾਂ ਨੂੰ ਕਿਹਨਾਂ ਨੂੰ ਡਿਮਾਂਡ ਰੱਖੀ ਗਈ ਹੈ? ਐਜੂਕੇਸ਼ਨ ਰਿਕਰੂਟਮੈਂਟ ਨੂੰ, ਠੀਕ ਹੈ, ਰਿਕਰੂਟਮੈਂਟ ਬੋਰਡ ਨੂੰ ਜਿਹੜੀ ਕੀ ਹੈ ਡਿਮਾਂਡ ਰੱਖੀ ਗਈ ਹੈ। ਤਾਂ ਇਹ ਇਹਨਾਂ ਦਾ ਜਿਹੜਾ ਆਪਸੀ ਲੈਟਰਸ ਦਾ ਰੋਲਾ ਹੈਗਾ ਹੈ, ਇਹ ਇਹਨਾਂ ਦਾ ਜਿਹੜਾ ਆਪਸੀ ਲੈਟਰਸ ਦਾ ਰੋਲਾ ਹੈਗਾ, ਲੈਟਰਸ, ਠੀਕ ਹੈ, ਇਹ ਲੈਟਰਸ ਜਾ ਰਹੇ ਨੇ, ਵਾਪਸ ਆ ਰਹੇ ਨੇ, ਜਾ ਰਹੇ ਨੇ, ਵਾਪਸ ਆ ਰਹੇ ਨੇ। ਇੱਥੋਂ ਪਤਾ ਲੱਗਦਾ ਕਿ ਭਰਤੀ ਜਿਹੜੀ ਹੈ ਇਹਨਾਂ ਦੀ ਆਪਸੀ ਹੀ ਸਿਸਟਮ ਕਰਕੇ ਜਿਹੜਾ ਸਹੀ ਨਹੀਂ ਹੋ ਰਹੀ। 10,675 ਸਾਥੀਓ, 10,675 ਜਿਹੜਾ ਹੈ ਇਹ ਜਿਹੜੀ ਕੀ ਹੈ ਲਾਗੂ ਹੋਏਗੀ। ਕੀ ਹੋਏਗੀ? ਇੰਪਲੀਮੈਂਟ ਹੋਏਗੀ, ਇੰਪਲੀਮੈਂਟ ਹੋਏਗੀ, ਠੀਕ ਹੈ। ਤਾਂ ਇਹ ਜਾਣਕਾਰੀ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਮਿਲੀ ਹੈ, ਲੇਕਿਨ ਆਪਾਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ। ਆਉਣ ਵਾਲਾ ਸਮਾਂ, ਆਉਣ ਵਾਲਾ ਟਾਈਮ, ਆਉਣ ਵਾਲਾ ਹੀ ਟਾਈਮ ਜਿਹੜਾ ਕੀ ਹੈ ਤੁਹਾਨੂੰ ਦੱਸੂਗਾ ਕਿ ਵੀ ਭਰਤੀ ਕਿਵੇਂ ਆਉਣੀ ਹੈ, ਕਿਵੇਂ ਹੋਣੀ ਹੈ, ਕਿਵੇਂ ਨਹੀਂ ਹੋਣੀ। ਸਾਰੇ ਹੁਣ ਪੁੱਛਣਗੇ ਮੈਨੂੰ ਸਕਰੂਟਨੀ ਦਾ, ਸਕਰੂਟਨੀ ਕਿਵੇਂ ਹੋਏਗੀ, ਕਿਸ ਹਿਸਾਬ ਨਾਲ ਹੋਏਗੀ ਅਤੇ ਕਿਹਨਾਂ ਨੂੰ ਬੁਲਾਇਆ ਜਾਏਗਾ, ਇੰਨੇ ਨੰਬਰਾਂ ਵਾਲਿਆਂ ਨੂੰ, ਇੰਨੇ ਨੰਬਰਾਂ ਵਾਲਿਆਂ ਨੂੰ। ਤਾਂ ਸਾਥੀਓ ਮੈਂ ਤੁਹਾਨੂੰ ਦੱਸਦਾ, ਜੇਕਰ 10,675 ਲਾਗੂ ਹੁੰਦੀ ਹੈ ਤਾਂ ਓਪਨ ਜਿਹੜਾ ਹੈ, ਓਪਨ 2694 ਬਣਦਾ ਹੈ, ਠੀਕ ਹੈ, 2694 ਬਣਦਾ ਹੈ, 2694 ਬਣਦਾ ਓਪਨ। ਤਾਂ ਕੀ ਹੋਏਗਾ? ਸਿਰਫ 1170 ਜੁਆਇਨ ਹੋਏ ਨੇ, ਠੀਕ ਹੈ, ਜੁਆਇਨ ਹੋਏ ਨੇ, ਤਾਂ ਬਾਕੀ ਕੀ ਹੈ? ਸਕਰੂਟਨੀ।
ਠੀਕ ਹੈ, ਸਕਰੂਟਨੀ ਹੋਏਗੀ ਤੇ ਬਾਕੀ ਸਕਰੂਟਨੀ ਹੋਏਗੀ, ਉਹ ਹੋਏਗੀ ਫਿਰ ਓਪਨ ਦੀ, ਰਾਈਟ? ਓਪਨ ਦੀ ਹੋਏਗੀ। ਤੇ ਜੇਕਰ ਕੀ ਕਰਦੇ ਆ, ਇਹ ਜਿਹੜੀ ਲਿਸਟ ਹੈ, ਫਸਟ ਲਿਸਟ, ਜੇਕਰ ਫਸਟ ਲਿਸਟ ਸ਼ਿਫਟ ਕਰਦੇ ਆ ਤਾਂ ਫਿਰ ਕੀ ਹੋਏਗਾ? ਫਿਰ ਕੈਟਾਗਰੀ ਦੀ ਸਕਰੂਟਨੀ ਬਣੇਗੀ, ਬਣੇਗੀ, ਬਣੇਗੀ। ਠੀਕ ਹੈ, ਇਹ ਸਮਝ ਲਓ ਇਸ ਗੱਲ ਨੂੰ, ਇਹ ਜਿੰਨੀ ਜਲਦੀ ਹੋ ਸਕੇ ਸਮਝ ਲਓ। ਠੀਕ ਹੈ, ਜੇ ਚੀਜ਼ ਨਾ ਸਮਝ ਲੱਗੇ ਤਾਂ ਵੀਡੀਓ ਨੂੰ ਪੌਜ਼ ਕਰਕੇ ਦੁਬਾਰਾ ਸੁਣਿਆ ਜੇ, ਸਮਝ ਲੱਗ ਜੇਗੀ ਤੁਹਾਨੂੰ ਬਿਲਕੁਲ। ਤੇ ਮੈਨੂੰ ਪੁੱਛ ਲਿਆ ਜੇ, ਜੇ ਮੈਨੂੰ ਪੁੱਛਣਾ ਹੋਵੇ ਕਮੈਂਟਾਂ ਦੇ ਜ਼ਰੀਏ। ਟੈਲੀਗ੍ਰਾਮ ਦਾ ਚੈਨਲ ਹੈ, ਟੈਲੀਗ੍ਰਾਮ ਦੇ ਚੈਨਲ 'ਤੇ ਮੈਂ ਮਿਲ ਜਾਵਾਂਗਾ ਤੁਹਾਨੂੰ, ਉੱਥੇ ਮੈਨੂੰ ਮੈਸੇਜ ਕਰ ਸਕਦੇ ਹੋ। ਠੀਕ ਹੈ, ਸਮਝ ਲੱਗ ਗਈ ਗੱਲ ਨੂੰ? ਜੇਕਰ ਭਰਤੀ ਦੇ ਵਿੱਚ 10/675 ਲਾਗੂ ਹੁੰਦੀ ਹੈ, ਜੇਕਰ ਭਰਤੀ ਦੇ ਵਿੱਚ 10/675 ਲਾਗੂ ਹੁੰਦੀ ਹੈ, ਤਾਂ ਸਾਥੀਓ, ਜਿਹੜੀਆਂ ਕੈਟਾਗਰੀਆਂ ਦੇ ਬੱਚੇ ਹੈ ਉਹ ਸ਼ਿਫਟ ਹੋ ਕੇ 10/675 ਦੇ ਅਕੋਰਡਿੰਗ 2600 ਕੁਛ ਬੱਚੇ ਦੀ ਲਿਸਟ ਜਿਹੜੀ ਬਣਦੀ ਹੈ, ਉਹ ਡਿਪਾਰਟਮੈਂਟ ਬਣਾਏਗਾ। ਇਹੀ ਮੈਨੂੰ ਇਹ ਲੱਗਦਾ ਕਿ ਵੀ ਆਹੀ ਸਿਸਟਮ ਚੱਲ ਰਿਹਾ ਵੀ 10/675 ਦੇ ਅਕੋਰਡਿੰਗ ਕਿਵੇਂ ਕਰੀਏ, ਕੈਟਾਗਰੀਆਂ ਨੂੰ ਸਕਰੂਟਨੀ ਵਾਸਤੇ ਬੁਲਾਵਾ ਦਈਏ ਕਿ ਓਪਨ ਨੂੰ ਬੁਲਾਵਾ ਦਈਏ। ਦੋ ਆਪਸ਼ਨਾਂ ਨੇ, ਦੋ ਆਪਸ਼ਨਾਂ ਨੇ। ਇੱਕ ਆਪਸ਼ਨ ਇਹ ਕਹਿੰਦਾ ਕਿ ਵੀ ਜਿਹੜੀਆਂ ਲਿਸਟਾਂ ਬਣੀਆਂ ਠੀਕ ਹੈ, ਤੇ ਹੁਣ ਤੁਸੀਂ ਅੱਗੇ ਜਿਹੜਾ ਜਿੰਨਾ ਓਪਨ ਦਾ ਬਚਦਾ ਓਨਾ ਓਪਨ ਦਾ ਬੁਲਾ ਲਓ, ਬਾਕੀ ਥੋੜ੍ਹੀ ਬਹੁਤ ਕੈਟਾਗਰੀ ਦੀ ਬਚਦੀ ਤਾਂ ਕੈਟਾਗਰੀ ਬਣਾ ਲਓ, ਜਿਹਦੇ ਨਾਲ ਹਿਸਾਬ ਕਿਤਾਬ ਗਲਤ ਹੋ ਜਾਂਦਾ। ਤਾਂ ਕਰਕੇ ਜਿਹੜਾ ਕੀ ਹੈ, ਡਿਪਾਰਟਮੈਂਟ ਨੂੰ ਲੱਗਦਾ ਹੈ ਵੀ ਪਹਿਲਾਂ ਜਿਹੜਾ ਕੀ ਹੈ ਇਹੀ ਬੱਚਿਆਂ ਨੂੰ ਸ਼ਿਫਟ ਕਰਕੇ ਇੱਕ ਓਪਨ ਪੂਰਾ ਕਰ ਦਿੱਤਾ ਜਾਵੇ ਤੇ ਕੈਟਾਗਰੀਆਂ ਨੂੰ ਬੁਲਾ ਲਿਆ ਜਾਵੇ। ਬਾਕੀ ਸਮਾਂ ਆਉਣ ਵਾਲਾ ਦੱਸੇਗਾ ਸਾਥੀਓ। ਇਹ ਜਿਹੜੀ ਜਾਣਕਾਰੀ ਸੀਗੀ ਆਪਾਂ ਪੁਸ਼ਟੀ ਨਹੀਂ ਕਰਦੇ, ਲੇਕਿਨ ਜਿੰਨੀ ਸਮਝ ਦੇ ਮੁਤਾਬਿਕ ਬਣਦੀ ਹੈ ਉਸ ਹਿਸਾਬ ਨਾਲ ਤੁਹਾਨੂੰ ਦੱਸਿਆ। ਬੈਕਲੋਗ ਜਿਹੜਾ ਕੀ ਹੈ ਮਿਲੇਗਾ, ਹੌਸਲਾ ਨਾ ਛੱਡੋ, ਥੋੜ੍ਹਾ ਜਿਹਾ ਡਟ ਕੇ ਜਿਹੜਾ ਕੀ ਹੈ ਸਾਥ ਦਿਓ ਯੂਨੀਅਨ ਦਾ, ਤਾਂ ਕਿ ਜਿਹੜਾ ਕੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਭਰਤੀ ਪੂਰੀ ਕੀਤੀ ਜਾ ਸਕੇ। ਟਾਈਮ ਲੱਗਣਾ, ਥੋੜ੍ਹਾ ਬਹੁਤ ਪੇਸ਼ੈਂਸ ਬਣਾ ਕੇ ਰੱਖਣੇ ਪੈਣਗੇ, ਟਾਈਮ ਲੱਗੇਗਾ। ਜੇਕਰ ਸਕਰੂਟਨੀ ਹੁੰਦੀ ਹੈ ਤਾਂ ਘੱਟੋ ਘੱਟ ਸਕਰੂਟਨੀ ਮਹੀਨਾ ਖਾ ਜੂਗੀ, ਉਸ ਤੋਂ ਬਾਅਦ ਲਿਸਟਾਂ ਨੂੰ ਮਹੀਨਾ ਪੈ ਜਾਣਾ, ਅਤੇ ਫਿਰ ਸਾਥੀਓ ਜਿਹੜਾ ਕੀ ਹੈ ਪੂਰਾ ਸਿਸਟਮ ਚਾਲੂ ਹੋਣਾ ਜੋ ਵੀ ਭਰਤੀ ਨੂੰ ਲੈ ਕੇ। ਤਾਂ ਸਾਥੀਓ, ਹੁਣ ਦਿਓ ਇਜਾਜ਼ਤ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਇਨਫੋਰਮੇਟਿਵ ਲੱਗੀ ਹੋਵੇ, ਤਾਂ ਆਪਣੇ ਸਾਰੇ ਦੋਸਤਾਂ ਨੂੰ, ਜਿੰਨੇ ਵੀ ਤੁਹਾਡੇ ਜਾਣਕਾਰ ਨੇ, ਉਹਨਾਂ ਤੱਕ ਸ਼ੇਅਰ ਕਰ ਦਿਓ। ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਜ਼ਿਆਦਾ ਇਨਫੋਰਮੇਟਿਵ ਲੱਗੀ ਹੋਵੇ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ, ਕਿਉਂਕਿ ਤੁਹਾਨੂੰ ਜਿਹੜੀ ਹੈ ਵੱਡੀ ਤੋਂ ਵੱਡੀ, ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਤੱਕ ਸਾਂਝੀ ਕੀਤੀ ਜਾਵੇਗੀ।
ਸੋ ਧੰਨਵਾਦ ਸਾਥੀਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੈ ਸ਼੍ਰੀ ਰਾਮ।